ਆ ਗਏ ਤੁਸੀਂ?
ਨਾ ਤੂੰ ਬਾਹਰ ਖੜੀ ਕੀ ਕਰਦੀ ਆ?
ਮੈਂ ਤਾਂ ਤੁਹਾਡੇ ਵੇਟ ਕਰ ਰਹੀ ਸੀ, ਤੁਸੀਂ ਲੇਟ ਹੋ ਗਏ ਨਾ ਤਾਂ ਮੈਨੂੰ ਟੈਨਸ਼ਨ ਜੀ ਹੋਣ ਲੱਗ ਗਈ ਸੀ, ਇਸ ਕਰਕੇ ਇੱਥੇ ਖੜੀ ਸੀ।
ਉਹ ਮੈਂ ਜਾਣਦਾ ਤੂੰ ਬਾਹਰ ਕਿਉਂ ਖੜਦੀ ਐ। ਖਬਰਦਾਰ ਜੇ ਬਾਹਰ ਖੜੀ ਅੱਗੇ ਤੋਂ। ਚੱਲ ਅੰਦਰ। ਕਰਦੀ ਸੀ ਬੇਟੇ। ਮੇਰੀ ਗੱਲ ਸੁਣ ਲੈ ਬੰਦਿਆਂ ਵਾਂਗੂ, ਜੇ ਅੱਜ ਤੋਂ ਬਾਅਦ ਮੈਂ ਗੇਟ ਤੇ ਖੜੀ ਦੇਖ ਲਈ ਨਾ ਤਾਂ ਮੈਥੋਂ ਬੁਰਾ ਕੋਈ ਨਹੀਂ ਹੋਣਾ।
ਜੀ ਮੈਂ ਤਾਂ ਬਸ।
ਕੀ ਮੈਂ ਤਾਂ ਜਿਹੜੀ ਮੈਂ ਗੱਲ ਕਹੀ ਨਾ ਉਹ ਤੇ ਅਸਰ ਕਰ ਲਈ।
ਠੀਕ ਹੈ ਜੀ।
ਰੀਤ ਪੁੱਤ, ਕੀ ਗੱਲ ਹੋਈ? ਤੂੰ ਕਿਉਂ ਉਦਾਸ ਐ ਇੰਨੀ?
ਮੰਮੀ, ਉਹ ਮੈਂ ਬਾਹਰ ਗੇਟ ਤੇ ਖੜੀ ਸੀ ਨਾ, ਤਾਂ ਉਹਨਾਂ ਨੇ ਮੈਨੂੰ ਕਿਹਾ ਕਿ ਤੂੰ ਗੇਟ ਤੇ ਕਿਉਂ ਖੜੀ ਸੀ, ਤੇ ਹੋਰ ਵੀ ਬਹੁਤ ਕੁਝ ਬੋਲਿਆ।
ਕੋਈ ਨਹੀਂ ਪੁੱਤ, ਉਹਨੂੰ ਸਹੀ ਨਹੀਂ ਲੱਗਿਆ ਹੋਣਾ, ਉਹਨੇ ਤਾਂ ਤੈਨੂੰ ਕਹਿ ਦਿੱਤਾ।
ਪਰ ਮੰਮੀ, ਕੋਈ ਤਰੀਕਾ ਹੁੰਦਾ ਹੈ ਕਹਿਣ ਦਾ, ਮੈਨੂੰ ਪਿਆਰ ਨਾਲ ਵੀ ਤਾਂ ਸਮਝਾ ਸਕਦੇ ਸੀ ਨਾ।
ਉਹਦਾ ਤਾਂ ਸੁਭਾਅ ਹੀ ਇਹੋ ਜਿਹਾ ਹੈ, ਉਹ ਤਾਂ ਕਈ ਵਾਰੀ ਮੈਨੂੰ ਭੱਜ ਕੇ ਪੈ ਜਾਂਦਾ, ਪਰ ਫਿਰ ਵੀ ਮੈਂ ਗੱਲ ਕਰੂੰਗੀ ਉਹਦੇ ਨਾਲ।
ਠੀਕ ਹੈ ਮੰਮੀ ਜੀ।
ਹਾਂ ਲੈ, ਤੂੰ ਸਬਜ਼ੀ ਬਣਾ, ਮੈਂ ਪਿਆਜ਼ ਕੱਟ ਦਿੱਤੇ ਆ।
ਠੀਕ ਹੈ ਮੰਮੀ ਜੀ।
ਜੇ ਕੋਈ ਹੋਰ ਕੱਟਣ ਸਵਾਰਨ ਵਾਲਾ ਉਹ ਵੀ ਮੈਨੂੰ ਦੇ ਦੇ ਧੀਏ। ਰੀਤ ਪੁੱਤ, ਪਾਣੀ ਫੜਾਇਆ।
ਠੀਕ ਹੈ ਮੰਮੀ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਨਾ ਤੈਨੂੰ ਕਿਹਨੇ ਕਿਹਾ ਸੀ ਪਾਣੀ ਲਿਆਉਣ ਨੂੰ?
ਉਹ ਮੰਮੀ ਨੇ ਕਿਹਾ ਸੀ ਵੀ ਤੁਹਾਡਾ ਦੋਸਤ ਆਇਆ, ਪਾਣੀ ਫੜਾਇਆ।
ਕਿਹਾ ਸੀ ਮੰਮੀ ਨੇ, ਬੇਗਾਨੇ ਬੰਦੇ ਨੂੰ ਦੇਖਿਆ ਨਹੀਂ, ਆ ਜਾਂਦੀ ਆ ਮੂੰਹ ਚੱਕ ਕੇ।
ਮੈਂ ਇਹੋ ਜਿਹਾ ਕੀ ਗਲਤ ਕਰਤਾ ਪਾਣੀ ਫੜਾ ਕੇ?
ਮੈਂ ਦੇਖੀ ਜਾਂਦਾ ਸੀ ਕਿਵੇਂ ਪਾਣੀ ਫੜਾਉਂਦੀ ਸੀ ਤੂੰ। ਮੈਂ ਅੰਨਾ ਨਹੀਂ ਹੈਗਾ, ਮੈਨੂੰ ਸਭ ਦਿਖਦਾ ਜਿਹੜੀਆਂ ਤੂੰ ਕਰਤੂਤਾਂ ਕਰਦੀ ਐ।
ਦੀਪ ਪੁੱਤ, ਕੀ ਹੋਇਆ? ਕਿਉਂ ਬੋਲੀ ਜਾਂਦਾ?
ਇਹਨੂੰ ਪੁੱਛ ਲੈ ਆਪਣੀ ਨੂੰਹ ਰਾਣੀ ਨੂੰ, ਇਹਦੇ ਥੋੜੇ ਜ਼ਿਆਦਾ ਹੀ ਕੰਮ ਨਿਕਲਿਆ ਏ।
ਨਾ ਕੀ ਕਰਤਾ ਇਹਨੇ? ਰੀਤ ਪੁੱਤ, ਕੀ ਹੋਇਆ?
ਕੁਛ ਨਹੀਂ ਮੰਮੀ ਜੀ।
ਐਵੇਂ ਨਾ ਨਿੱਕੀ ਨਿੱਕੀ ਗੱਲ ਤੇ ਬੋਲਿਆ ਕਰ, ਥੋੜਾ ਸਿਆਣਾ ਬਣ।
ਆਹੋ, ਮੇਰਾ ਤਾਂ ਦਿਮਾਗ ਖਰਾਬ ਐ, ਕਦੇ ਮੇਰੇ ਪੱਖ ਦੀ ਵੀ ਗੱਲ ਕਰ ਲਿਆ ਕਰ।
ਹਰੀਤ, ਹਰੀਤ ਪੁੱਤ,
ਹਾਂਜੀ ਮੰਮੀ।
ਮੈਂ ਦੋ ਦਿਨ ਪਿੰਡ ਲਾਵਾਂ, ਤੇਰੇ ਮਾਮੇ ਦੀ ਕੋਈ ਸਿਹਤ ਨਹੀਂ ਠੀਕ, ਮਗਰੋਂ ਘਰ ਦਾ ਖਿਆਲ ਰੱਖੀ
ਠੀਕ ਹੈ ਮੰਮੀ ਜੀ, ਤੁਸੀਂ ਬੇਫਿਕਰ ਹੋ ਕੇ ਜਾਓ, ਮੈਂ ਸਾਰਾ ਧਿਆਨ ਰੱਖੂੰਗੀ।
ਤੇ ਨਾਲੇ ਦੀਪ ਨੂੰ ਉਠਾ ਦੇਈ, ਇਹ ਨਾ ਹੋਵੇ ਐਤਵਾਰ ਕਰਕੇ ਸਾਰਾ ਦਿਨ ਸੁੱਤਾ ਰਵੇ।
ਠੀਕ ਹੈ ਮੰਮੀ ਜੀ,
ਚੰਗਾ, ਨਹੀਂ ਆ, ਚੰਗਾ ਪੁੱਤ।
ਧਿਆਨ ਨਾਲ ਜਾਓ। ਦੀਪ, ਦੀਪ, ਤੁਸੀਂ ਚਾਹ ਪੀ ਕੇ ਫੇਰ ਸੋ ਗਏ? ਉੱਠ ਜਾਓ ਹੁਣ,
ਓਏ ਉੱਠ ਜਾਨਾ ਯਾਰ, ਕਿਉਂ ਦਿਮਾਗ ਖਾਧਾ ਸਵੇਰੇ ਸਵੇਰੇ?
ਬਹੁਤ ਟਾਈਮ ਹੋ ਗਿਆ ਨਾ।
ਮੰਮੀ ਕਿੱਥੇ ਆ?
ਅਬ ਮੰਮੀ ਤਾਂ ਪਿੰਡ ਗਏ, ਦੋ ਦਿਨ ਤੱਕ ਆਉਣਗੇ।
ਆਪੇ ਗਈ ਆ ਕਿ ਧੱਕੇ ਨਾਲ ਭੇਜੀ ਆ?
ਕੀ ਮਤਲਬ?
ਮਤਲਬ ਹੁਣ ਤੈਨੂੰ ਖੁੱਲ੍ਹ ਮਿਲ ਜੂ, ਜਿਹਨੂੰ ਮਰਜ਼ੀ ਫੋਨ ਕਰੀ, ਜਿਹੜਾ ਮਰਜ਼ੀ ਘਰੇ ਆਵੇ ਜਾਵੇ, ਕਿਹੜਾ ਕਿਸੇ ਨੂੰ ਪਤਾ ਲੱਗਣਾ।
ਮੈਂ ਇੰਨੀ ਗਿਰੀ ਹੋਈ ਵੀ ਨਹੀਂ ਕਿ ਇਹੋ ਜਿਹੀ ਹਰਕਤ ਕਰਾਂ। ਮੈਂ ਥੁੱਕਦੀ ਹਾਂ ਤੇਰੀ ਇਹੋ ਜਿਹੀ ਗੰਦੀ ਸੋਚ ਤੇ।
ਹੁਣ ਤੂੰ ਕਿੱਧਰ ਚੱਲੀ ਆ?
ਮੈਂ ਚੱਲੀ ਹਾਂ ਆਪਣੇ ਪੇਕੇ ਘਰ, ਪਰ ਤੁਹਾਨੂੰ ਤਾਂ ਹੁਣ ਵੀ ਇਹੀ ਲੱਗਦਾ ਹੋਊ ਨਾ ਕਿ ਪਤਾ ਨਹੀਂ ਕਿਹਨੂੰ ਮਿਲਣ ਚੱਲੀ ਹੈ। ਵਿਆਹ ਤੋਂ ਪਹਿਲਾਂ ਮੈਂ ਕਿੰਨੀ ਖੁਸ਼ ਕਿ ਤੁਸੀਂ ਕੋਈ ਨਸ਼ਾ ਨਹੀਂ ਕਰਦੇ, ਪਰ ਨਹੀਂ, ਤੁਸੀਂ ਨਸ਼ਾ ਕਰਦੇ ਹੋ, ਸ਼ੱਕ ਦਾ ਨਸ਼ਾ, ਜਿਹਨੂੰ ਕਦੇ ਨਹੀਂ ਛੁਡਾਇਆ ਜਾ ਸਕਦਾ। ਇਸ ਲਈ ਮੈਂ ਤੁਹਾਨੂੰ ਛੱਡ ਕੇ ਜਾ ਰਹੀ ਹਾਂ, ਉਹ ਵੀ ਹਮੇਸ਼ਾ ਲਈ।
ਰੀਤ, ਮੈਨੂੰ ਮਾਫ ਕਰ ਦੇ ਯਾਰ, ਜੋ ਮੈਂ ਬੇਵਜ੍ਹਾ ਤੇਰੇ ਤੇ ਝੂਠੇ ਇਲਜ਼ਾਮ ਲਾਉਂਦਾ ਰਿਹਾ। ਮੈਂ ਬਹੁਤ ਸ਼ਰਮਿੰਦਾ ਆਪਣੀ ਇਸ ਹਰਕਤ ਤੋਂ। ਮੈਂ ਤੇਰੇ ਨਾਲ ਵਾਅਦਾ ਕਰਦਾ, ਅੱਗੇ ਤੋਂ ਮੈਂ ਤੇਰੇ ਨਾਲ ਕਦੇ ਵੀ ਇਹੋ ਜਿਹਾ ਸਲੂਕ ਨਹੀਂ ਕਰਾਂਗਾ। ਜੇ ਤੂੰ ਮੈਨੂੰ ਹੁਣ ਵੀ ਨਾ ਮਾਫ ਕੀਤਾ ਤਾਂ ਮੈਂ ਆਪਣੇ ਆਪ ਨੂੰ ਖਤਮ ਕਰ ਲੈਣਾ।
ਇਹ ਕਦੇ ਹੋ ਸਕਦਾ ਹੈ ਕਿ ਮੈਂ ਆਪਣੀ ਦੀਪ ਨੂੰ ਛੱਡ ਕੇ ਜਾਵਾਂ?
ਕਿਤੇ ਨੀ ਸ਼ਾਨੋ ਸ਼ੌਕਤਾਂ ਵੀ ਜਾਂਦੀਆਂ, ਮੁਹੱਬਤਾਂ ਜਤਾ ਲਵੇਂ ਕਿਧਰੇ। ਕਿਤੇ ਨੀ ਤੇਰਾ ਰੁਤਬਾ ਘਟਦਾ ਜੇ ਹੱਸ ਕੇ ਬੁਲਾ ਲਵੇਂ।